ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਇੱਕ ਬੇਅੰਤ ਜੋ ਜ਼ਰੂਰੀ ਗੱਲ ਹੈ, ਉਹ ਸਾਂਝੀ ਕਰਨ ਲੱਗੇ ਹਾਂ। ਜਿਵੇਂ ਕਿ ਪੰਜਾਬੀ ਵਿੱਚ ਆਂਹਦੇ ਨੇ ਨਾ, ਜਿਹੜੀ ਕੌਮ ਦੀ ਵਫਾਦਾਰੀ ਹੁੰਦੀ ਹੈ ਤੇ ਜਿਹੜੀ ਕੌਮ ਦੀ ਗੱਦਾਰੀ ਹੁੰਦੀ ਹੈ, ਇਹ ਦੋਵੇਂ ਚੀਜ਼ਾਂ ਬੰਦੇ ਦੇ ਲਹੂ ਵਿੱਚ ਹੁੰਦੀਆਂ, ਇਹ ਦੋਵੇਂ ਚੀਜ਼ਾਂ ਖਾਨਦਾਨੀ ਹੁੰਦੀਆਂ। ਤਾਂ ਜਿਹੜਾ ਸਿੱਖਾਂ ਦਾ ਇੱਕ ਬੜਾ ਪੁਰਾਤਨ ਤੇ ਇਤਿਹਾਸਕ ਗ੍ਰੰਥ ਹੈ ਨਾ, ਪ੍ਰਾਚੀਨ ਪੰਥ ਪ੍ਰਕਾਸ਼, ਉਸ ਦੇ ਭਾਗ ਦੂਜੇ ਦੇ ਅੰਕ ਨੰਬਰ ਨੱਬੇ ਉੱਪਰ ਇਹ ਗੱਲ ਪੂਰਨ ਤੌਰ ਤੇ ਅੰਕਿਤ ਹੈ ਵੀ ਜਿਹੜੇ ਮਜੀਠੇ ਪਿੰਡ ਦੇ ਸਰਦਾਰ ਸਨ, ਜਿਹੜੇ ਚੌਧਰੀ ਸਨ, ਉਹ ਸਿੱਖ ਕੌਮ ਦੇ ਬੜੇ ਵੱਡੇ ਦੁਸ਼ਮਣ ਸਨ। ਉਹਨਾਂ ਨੇ ਬੇਅੰਤ ਸਿੱਖਾਂ ਨੂੰ ਸ਼ਹੀਦ ਕਰਵਾਇਆ ਸੀ। ਇੱਥੋਂ ਤੱਕ ਕਿ ਭਾਈ ਮਹਿਤਾਬ ਸਿੰਘ ਮੀਰਾਂ ਕੋਟੀਆ, ਜਿਸ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਉਸ ਨੂੰ ਉਸਦੇ ਗ੍ਰਿਫਤਾਰ ਕਰਕੇ ਤੇ ਖਾਨ ਬਹਾਦਰ ਕੋਲ ਲਾਹੌਰ ਪੇਸ਼ ਕਰਨ ਵਾਲੇ ਇਹ ਮਜੀਠੇ ਪਿੰਡ ਦੇ ਸਰਦਾਰ ਸਨ ਇਹ ਲੋਕ। ਭਾਈ ਮਹਿਤਾਬ ਸਿੰਘ ਨੂੰ ਚਰਖੜੀਆਂ ਉੱਪਰ ਚੜ੍ਹਾ ਕੇ ਕੋਹ ਕੋਹ ਕੇ ਸ਼ਹੀਦ ਕਰਾਉਣ ਵਾਲੇ ਇਹ ਮਜੀਠੇ ਪਰਿਵਾਰ ਜਿਹੜੇ ਪਿੰਡ ਦੇ ਸਰਦਾਰ ਸਨ ਉਹ, ਤੇ ਉਹਨਾਂ ਦੀ ਅੰਸ਼ ਬੰਸ ਅੱਜ ਵੀ ਜਿਹੜੇ ਸਿੱਖ ਕੌਮ ਦੇ ਯੋਧੇ ਨੇ, ਜਿਹੜੇ ਸਿੱਖ ਕੌਮ ਦੇ ਆਗੂ ਨੇ, ਇਸ ਸਮੇਂ ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿਖੇ ਜਿਹੜੇ ਜੋ ਕਾਲੇ ਪਾਣੀ ਦੀ ਸਜ਼ਾ ਕੱਟ ਰਹੇ ਨੇ, ਉਹਨਾਂ ਦੇ ਖਿਲਾਫ ਇਹ ਜ਼ਹਿਰ ਉਗਲਣ ਤੋਂ ਇਹ ਬਾਜ ਨਹੀਂ ਆ ਰਹੇ। ਇੱਥੋਂ ਤੱਕ ਕਿ ਇਸ ਦਾ ਜਿਹੜਾ ਪੜਦਾਦਾ ਸੀ, ਜੋ ਸੁੰਦਰ ਸਿੰਘ ਮਜੀਠਾ ਸੀ, ਉਸਨੇ ਜਨਰਲ ਡਾਇਰ ਨੂੰ ਇੱਕ ਪਾਰਟੀ ਕੀਤੀ ਸੀ, ਰਾਤ ਦੀ ਰੋਟੀ ਕੀਤੀ ਸੀ, ਜਦੋਂ ਉਹਨੇ ਜਲਿਆਂ ਵਾਲੇ ਬਾਗ ਦੇ ਵਿੱਚ ਜਿਹੜੇ ਸਿੱਖ ਸਨ, ਜਿਹੜੇ ਪੰਜਾਬ ਦੇ ਬਸਿੰ- ਬਸ਼ਿੰਦੇ ਸਨ, ਉਹਨਾਂ ਨੂੰ ਸ਼ਹੀਦ ਕੀਤਾ ਸੀ। ਅਣਗਿਣਤ ਗਿਣਤੀ ਦੇ ਵਿੱਚ ਜਿਹੜੇ ਉਦੋਂ ਸਿੱਖ ਮਾਰੇ ਸੀ ਉਹਨਾਂ ਨੇ। ਇੱਥੋਂ ਤੱਕ ਕਿ ਉਸਨੇ ਇੱਕ ਬਿੱਲ ਪੇਸ਼ ਕੀਤਾ ਜਦੋਂ ਮੰਤਰੀ ਹੁੰਦਾ ਸੀ ਵੀ ਜਿਹੜੇ ਸਿੱਖਾਂ ਨੂੰ ਜੇ ਉਹਨਾਂ ਨੇ ਗਾਤਰਾ ਪਾਉਣਾ, ਜੇ ਸ੍ਰੀ ਸਾਹਿਬ ਪਾਉਣੀ ਹੈ, ਤਾਂ ਉਹਨਾਂ ਨੂੰ ਅੰਗਰੇਜ਼ ਹਕੂਮਤ ਤੋਂ ਉਹਨਾਂ ਨੂੰ ਪਰਮਿਸ਼ਨ ਲੈਣੀ ਪਵੇਗੀ। ਨਰਾਇਣੂ ਮਹੰਤ ਨੂੰ ਨਨਕਾਣਾ ਸਾਹਿਬ ਦਾ ਉਹ ਮਹੰਤ ਥਾਪਣ ਵਾਲਾ ਸੁੰਦਰ ਸਿੰਘ ਮਜੀਠਾ ਸੀ। ਇਹ ਗੱਲਾਂ ਮੈਂ ਵੈਸੇ ਹੀ ਨਹੀਂ ਕਰ ਰਿਹਾ, ਇਹ ਇਤਿਹਾਸ ਦੀਆਂ ਕਿਤਾਬਾਂ ਵਿੱਚ ਅੰਕਿਤ ਨੇ। ਸੁੰਦਰ ਸਿੰਘ ਮਜੀਠੇ ਤੋਂ ਛੁਟਕਾਰਾ ਪਾਉਣ ਦੀ ਖਾਤਰ ਜਿਹੜੀ ਇਹ ਅਕਾਲੀ ਦਲ ਬਣੀ ਸੀ, ਉਸ ਤੋਂ ਤੋਸ਼ੇਖਾਨੇ ਦੀਆਂ ਚਾਬੀਆਂ, ਹਰਮੰਦਰ ਸਾਹਿਬ ਦਾ ਜੋ ਤੋਸ਼ਾਖਾਨਾ ਸੀ ਇਸ ਦੇ ਕਾਬਜ ਵਿੱਚ ਸੀ, ਉਸ ਦੇ ਖਿਲਾਫ ਅਕਾਲੀਆਂ ਨੇ ਜਿਹੜਾ ਮੋਰਚਾ ਲਾਇਆ ਸੀ, ਚ- ਚਾਬੀਆਂ ਦਾ ਮੋਰਚਾ, ਬੜੇ ਸਿੱਖ ਸ਼ਹੀਦ ਕਰਾਏ ਸੀ ਉਹਦੇ ਵਿੱਚ। ਤੇ ਅੱਜ ਇਸੇ ਇਹਨਾਂ ਦੀ ਜਿਹੜੀ ਅੰਸ਼ ਬੰਸ ਹੈ, ਉਹ ਸ਼੍ਰੋਮਣੀ ਅਕਾਲੀ ਦਲ ਉੱਪਰ ਨਾਗ ਵਲ ਪਾ ਕੇ ਕਾਬਜ ਹੋਈ ਬੈਠੀ। ਤੇ ਲਾਹਨਤ ਹੈ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਸਿੱਖ ਕੌਮ ਨੂੰ ਵੀ ਅਸੀਂ ਇਹੋ ਜਿਹੇ ਬੰਦਿਆਂ ਨੂੰ ਸਾਡੀਆਂ ਜਿਹੜੀਆਂ ਸੰਸਥਾਵਾਂ ਦੇ ਉੱਪਰੋਂ ਲਾਂਭੇ ਨਹੀਂ ਕਰ ਪਾ ਰਹੇ। ਉਸ ਤੋਂ ਬਾਅਦ ਜੇ ਇਹਦੇ ਦਾਦੇ ਦੀ ਗੱਲ ਕਰੀਏ, ਜੋ ਸੁਰਜੀਤ ਸਿੰਘ ਮਜੀਠਾ ਸੀ, ਉਸ ਦੇ ਬਾਰੇ ਵਿੱਚ ਇਹਨਾਂ ਦੇ ਬੜੇ ਨਜ਼ਦੀਕੀ ਕੈਪਟਨ ਅਮਰਿੰਦਰ ਸਿੰਘ ਨੇ ਆਪਦੀ ਜਿਹੜੀ ਆਥੋਰਾਈਜ਼ਡ ਬਾਇਓਗ੍ਰਾਫੀ ਹੈ, ਉਸ ਵਿੱਚ ਗੱਲ ਲਿਖੀ ਹੈ ਕਿ ਕਿਵੇਂ ਉਹ ਇੰਦਰਾ ਗਾਂਧੀ ਦਾ ਹੱਥ ਠੋਕਾ ਸੀ, ਉਸ ਦਾ ਸੰਕਟ ਮੋਚਨ ਸੀ, ਉਸ ਦਾ ਦਰਬਾਰੀਆ ਸਿੱਖ ਸੀ, ਜੋ ਆਂਹਦੀ ਸੀ ਵੀ ਉਵੇਂ ਉਵੇਂ ਉਹ ਕਰਦਾ ਸੀ। ਉਹਦੇ ਕਹਿਣ ਦੇ ਉੱਪਰ ਜਥੇਦਾਰਾਂ ਨਾਲ ਮੁਲਾਕਾਤ ਕਰਕੇ ਉਹਨੇ ਰਾਸ਼ਟਰਪਤੀ ਜੈਲ ਸਿੰਘ ਨੂੰ ਮਾਫੀ ਦਵਾਈ।
ਹੋਮ ਮਿਨਿਸਟਰ ਬੂਟਾ ਸਿੰਘ ਨੂੰ ਮਾਫੀ ਦਵਾਈ ਤੇ ਹੋਰ ਜਿਹੜੇ ਕੌਮ ਦੇ ਜਿਹੜੇ ਉਸ ਸਮੇਂ ਗੱਦਾਰ ਸਨ, ਉਹਨਾਂ ਨੂੰ ਮਾਫੀਆਂ ਦਵਾਈਆਂ ਸੀ ਸਿੰਘ ਸਾਹਿਬਾਨਾਂ ਦੇ ਉੱਪਰ ਪ੍ਰੈਸ਼ਰ ਪਾ ਕੇ। ਤੇ ਅੱਜ ਉਸ ਦੀ ਅੰਸ ਬੰਸ ਵੀ ਇਹੋ ਕਾਰਜਾਂ ਤੇ ਲੱਗੀ ਹੋਈ ਹੈ, ਸਿੰਘ ਸਾਹਿਬਾਨਾਂ ਤੇ ਦਬਾਅ ਪਾਉਣ ਦੀ ਤੇ ਜਿਹੜੇ ਕੌਮ ਦੇ ਦੋਖੀਆਂ ਤੋਂ ਮਾਫੀਆਂ ਦਵਾਉਣ ਦੀ। ਜੋ ਇੱਕ ਅੱਜ ਦਾ ਇੱਕ ਕੌਮੀ ਸਮਾਗਮ ਸੀ, ਜਿਸ ਵਿੱਚ ਭਾਈ ਰਾਜੋਆਣਾ ਸਾਹਿਬ ਦੇ ਜਿਹੜੇ ਭਰਾਤਾ ਨੇ ਉਹਨਾਂ ਦਾ ਭੋਗ ਸਮਾਗਮ ਸੀ, ਉੱਥੇ ਵੀ ਇਸਨੇ ਜੋ ਟਾਰਗੇਟ ਕੀਤਾ, ਸੈਂਟਰ ਦੇ ਕਹਿਣ ਦੇ ਉੱਪਰ ਕੀਤਾ, ਏਜੰਸੀਆਂ ਦੇ ਕਹਿਣ ਦੇ ਉੱਪਰ ਕੀਤਾ, ਉਹ ਭਾਈ ਅਮ੍ਰਿਤਪਾਲ ਸਿੰਘ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ। ਇਹ ਗੱਲ ਮੈਂ ਨਹੀਂ ਆਂਹਦਾ, ਇਹ ਗੱਲ ਇਤਿਹਾਸ ਦੀਆਂ ਕਿਤਾਬਾਂ ਆਂਹਦੀਆਂ ਨੇ, ਪੁਰਾਤਨ ਤੋਂ ਲੈ ਕੇ ਤੇ ਜਿਹੜਾ ਹੁਣ ਤੱਕ ਜਿਹੜਾ ਠੁਕਰਾਲ ਹੈ, ਜਿਹੜਾ ਵੱਡੇ ਅਖਬਾਰਾਂ ਦੇ ਵਿੱਚੋਂ ਰਿਟਾਇਰ ਹੋਇਆ, ਉਸਦੇ ਜਿਹੜੀਆਂ ਇਹ ਰਿਪੋਰਟਾਂ ਪੇਸ਼ ਕੀਤੀਆਂ ਹੋਈਆਂ ਨੇ, ਉਹ ਰਿਪੋਰਟਾਂ ਆਂਹਦੀਆਂ ਨੇ ਵੀ ਇਹਨਾਂ ਦਾ ਜਿਹੜਾ ਖਾਨਦਾਨ ਹੈ ਉਹ ਹਮੇਸ਼ਾ ਗੱਦਾਰਾਂ ਦਾ ਰਿਹਾ। ਤੇ ਇਸ ਚੀਜ਼ ਦੇ ਸਬੰਧ ਦੇ ਵਿੱਚ ਜਿੱਥੇ ਮਰਜ਼ੀ ਸਾਡੇ ਨਾਲ ਡਿਬੇਟ ਕਰ ਲੈਣ, ਮੀਡੀਆ ਦੇ ਵਿੱਚ ਬੈਠ ਕੇ ਡਿਬੇਟ ਕਰ ਲੈਣ, ਸਾਰੇ ਸਾਡੇ ਕੋਲੇ ਤੱਥ ਨੇ, ਇਤਿਹਾਸ। ਤਾਂ ਕੌਮ ਬੜੀ ਸੂਝਵਾਨ ਹੈ। ਅੱਜ ਜਿਹੜੇ ਇਹਨਾਂ ਦਾ ਜਿਹੜਾ ਸਹਾਰਾ ਲੈ ਕੇ ਜਿਹੜੀਆਂ ਵੋਟਾਂ ਦੇ ਵਿੱਚ ਵੋਟਾਂ ਮੰਗਦੇ ਨੇ, ਇਹਨਾਂ ਤੋਂ ਸਪੀਚਾਂ ਪਵਾਉਂਦੇ ਨੇ, ਉਹ ਅੱਜ ਕਿੱਧਰ ਨੂੰ ਮੂੰਹ ਦਿਖਾਉਣਗੇ? ਇੱਕ ਬੜੀ ਸੋਚਣ ਵਾਲੀ ਗੱਲ ਹੈ ਵੀ ਅੱਜ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਕੌਮ ਨੂੰ ਉਹਨਾਂ ਦੀ ਜਿਹੜੀ ਬੜੀ ਲੋੜ ਹੈ, ਕੌਮ ਉਹਨਾਂ ਨੂੰ ਆਗੂ ਮੰਨ ਚੁੱਕੀ ਹੈ, ਇਲੈਕਸ਼ਨਾਂ ਵਿੱਚ ਜਿਤਾ ਦਿੱਤਾ ਹੈ, ਪਰ ਫਿਰ ਵੀ ਇਹ ਜਿਹੜੇ ਬੰਦੇ ਨੇ, ਇਹ ਜਿਹੜੇ ਮੱਛੀ ਵਾਂਗੂ ਬਿਨਾਂ ਸੱਤਾ ਤੋਂ ਤੜਪਦੇ ਨੇ, ਇਹਨਾਂ ਨੂੰ ਐਮਐਲਏ ਬਣਾ ਦਿਓ, ਐਮਪੀ ਬਣਾ ਦੇਵੋ, ਇਹ ਜਿਹੜੇ ਮਜੀਠੇ ਪਰਿਵਾਰ ਦੇ ਅੰਸ਼ ਬੰਸ਼, ਪਰ ਇਹਨਾਂ ਦੀ ਲਾਲਸਾ ਪੂਰੀ ਨਹੀਂ ਹੁੰਦੀ। ਕਿਸੇ ਹੱਦ ਤੱਕ ਇਹ ਗਿਰ ਸਕਦੇ ਨੇ, ਸਿਰਫ ਔਰ ਸਿਰਫ ਰਾਜ ਲੈਣ ਦੀ ਖਾਤਰ ਇਹ ਕੌਮ ਦੀ ਪਿੱਠ ਵਿੱਚ ਛੁਰਾ ਮਾਰ ਸਕਦੇ ਨੇ। ਤਾਂ ਆਪਾਂ ਸਾਰਿਆਂ ਨੂੰ ਚਾਹੀਦਾ, ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਵੀ ਜਿਹੜਾ ਕੌਮ ਦਾ ਮਿਹਣਾ ਉਹ ਬੰਦੇ ਦੀਆਂ ਪੀੜ੍ਹੀਆਂ ਤੱਕ ਤਬਾਹ ਕਰ ਦਿੰਦਾ ਹੈ, ਤਾਂ ਕੌਮ ਇਸ ਨੂੰ, ਇਸ ਦੇ ਪਰਿਵਾਰ ਨੂੰ ਇੱਕ ਅਜਿਹਾ ਕਰਾਰਾ ਜਵਾਬ ਦੇਵੇ ਵੀ ਜਿਹੜਾ ਇੱਕ ਦੁਨੀਆ ਤੇ ਇੱਕ ਮਿਸਾਲ ਬਣੇ। ਵੀ ਜਿਵੇਂ ਆਂਹਦਾ ਨਾ ਆਪਦੇ ਆਪ ਨੂੰ ਇਹ ਵੀ ਮੈਂ ਜੋ ਮਾਝੇ ਦਾ ਜਰਨੈਲ, ਤੇ ਉਸੇ ਮਾਝੇ ਦੇ ਵਿੱਚ ਅੱਜ ਬੱਚਿਆਂ ਦੇ ਹੱਥਾਂ ਦੇ ਵਿੱਚ ਇੱਥੇ ਸਰਿੰਜਾਂ ਪਹੁੰਚਾਉਣ ਵਾਲੇ ਇਹ ਲੋਕ ਨੇ। ਤੇ ਭਾਈ ਅਮ੍ਰਿਤਪਾਲ ਸਿੰਘ ਕਿਉਂ ਇਹਨਾਂ ਨੂੰ ਚੁੱਭਦੇ ਨੇ? ਉਹ ਗੱਲ ਇਹ ਹੈ ਵੀ ਉਹ ਨਸ਼ੇ ਦੇ ਖਿਲਾਫ ਲਹਿਰ ਸੀ, ਇਹਨਾਂ ਦੇ ਬਿਜ਼ਨਸ, ਇਹਨਾਂ ਦੇ ਕਾਰੋਬਾਰ ਬੰਦ ਹੁੰਦੇ ਸੀ। ਤਾਂ ਬੜੀ ਸੋਚਣ ਵਾਲੀ ਗੱਲ ਹੈ, ਕੌਮ ਨੂੰ ਬੇਨਤੀ ਹੈ ਵੀ ਆਪਾਂ ਸਾਰੇ ਇਕੱਠੇ ਹੋਈਏ, ਇੱਥੇ ਇੱਕ ਸਟੈਂਡ ਲਈਏ ਤੇ ਇਹਨਾਂ ਤੋਂ ਆਪਦੀਆਂ ਸੰਸਥਾਵਾਂ ਨੂੰ, ਆਪਦੀਆਂ ਜਿਹੜੇ ਸਾਡੇ ਇੰਸਟੀਟਿਊਸ਼ਨਸ ਨੂੰ ਇਹਨਾਂ ਤੋਂ ਰਿਹਾ ਕਰਾਈਏ ਤੇ ਇੱਕ ਜਿਹੜੀ ਛਤਰ ਥੱਲੇ ਆਪਾਂ ਇਕੱਠੇ ਹੋਈਏ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇਹਨਾਂ ਨੂੰ ਲਾਂਭੇ ਕਰੀਏ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਗੱਲਾਂ ਕਰ ਦਿੱਤੀਆਂ ਤੁਹਾਡੀਆਂ ਚਾਰ ਅਕਾਲੀ ਦਲ ਦੇ ਵਾਸਤੇ, ਤੇ ਅੱਜ ਤੁਹਾਨੂੰ ਬੜਾ ਕੱਲਾ ਬਲਵੰਤ ਸਿੰਘ ਰਾਜੋਆਣਾ ਬੰਦੀ ਸਿੰਘ ਹੋ ਗਿਆ ਕੱਲਾ। ਮਾਫ ਕਰਨਾ, ਮੈਂ ਮਾਫੀ ਚਾਹੁੰਦਾ ਜੇ ਕਿਸੇ ਨੂੰ ਇਸ ਗੱਲ ਤੇ ਦੁੱਖ ਲੱਗੇ। ਤੇ ਬਾਕੀ ਸਿੰਘ ਬੰਦੀ ਸਿੰਘ ਨਹੀਂ ਕਿ ਭਾਈ ਜਗਤਾਰ ਸਿੰਘ ਗੱਲ ਕੀਤੀ ਆ ਹਵਾਰੇ ਦੀ, ਪਰਮਜੀਤ ਸਿੰਘ ਭਿਉਰੇ ਦੀ ਕੀਤੀ ਆ, ਭਾਈ ਜਗਤਾਰ ਸਿੰਘ ਤਾਰੇ ਦੀ ਕੀਤੀ ਆ, ਭਾਈ ਗੁਰਜੀਤ ਸਿੰਘ ਇੰਜੀਨੀਅਰ ਦੀ ਕੀਤੀ ਆ, ਭਾਈ ਸ਼ਮਸ਼ੇਰ ਸਿੰਘ, ਭਾਈ ਲਾਲ ਸਿੰਘ, ਕਿੰਨੇ ਸਿੰਘ ਬੈਠੇ ਨੇ ਬੰਦੀ ਸਿੰਘ ਵਿੱਚ ਦੱਸੋ।
ਚੱਲ ਭਾਈ ਅਮ੍ਰਿਤਪਾਲ ਸਿੰਘ ਨੂੰ ਤੁਸੀਂ ਮਾੜਾ ਕਹਿਣਾ ਹੀ ਕਹਿਣਾਗਾ, ਉਹਦੀ ਗੱਲ ਨਾ ਕਰੋ, ਉਹਨੂੰ ਜੋ ਮਰਜ਼ੀ ਕਹੋ। ਦੂਜੇ ਸਿੰਘਾਂ ਦੀ ਗੱਲ ਕਿੱਦੇ ਕਿੱਦੇ ਕੀਤੀ ਆ ਬਈ? ਕਿੱਦੇ ਤੁਹਾਡੇ ਮੂੰਹ 'ਚ ਨਿਕਲਿਆ? ਕਿੱਦੇ ਤੁਹਾਡੀ ਜ਼ਬਾਨ ਫਟੀ ਆ ਤੁਹਾਡੀ? ਕਿੱਦੇ ਤੁਹਾਡਾ ਹਾਸਰ ਜਿਹੜਾ ਗਾ ਨਾ ਅੱਜ ਹੋ ਰਿਹਾ, ਇਸ ਤੋਂ ਵੀ ਮਾੜਾ ਹੋਣਾਗਾ। ਮੈਂ ਪਹਿਲਾਂ ਵੀ ਕਿਹਾ ਸੀ, ਸ਼ਾਇਦ ਦੋ ਚਾਰ ਮਹੀਨੇ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ, ਤੇ ਅੱਜ ਉਹ ਗੱਲਾਂ ਜਿਹੜੀਆਂ ਨੇ ਸੱਚੀਆਂ ਸਾਬਤ ਹੋ ਰਹੀਆਂ ਨੇ। ਮੈਂ ਨਹੀਂ ਕੋਈ ਬਾਬਾ ਜਾਂ ਕੋਈ ਰੱਬ, ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ। ਜਿਹੜੀਆਂ ਤੁਸੀਂ ਸਿੱਖਾਂ ਦੇ ਨਾਲ ਘਾਣ ਕੀਤਾ, ਪਾਪ ਕੀਤਾ, ਸਿੱਖਾਂ ਦੇ ਵੈਰੀ ਬਣੇ ਹੋਏ ਹੋ, ਤੇ ਅਜੇ ਤਾਂ ਟਲ ਜੋ, ਤੇ ਤੁਹਾਡਾ ਜਿਹੜਾ ਸਾਰਾ ਕੁਝ ਖਤਮ ਹੋ ਰਿਹਾਗਾ। ਠੀਕ ਆ ਕਿ ਤੁਸੀਂ ਬੜੇ ਮਹਿਲ ਬਣਾ ਲਏ, ਬੜਾ ਰੁਪਈਆ ਲੁੱਟ ਲਿਆ, ਬੜਾ ਸਭ ਕੁਝ ਕਰ ਲਿਆ, ਪਰ ਇਕੱਲਾ ਰੁਪਈਆ ਕੰਮ ਨਹੀਂ ਆਉਂਦਾ। ਲੋਕ ਤੁਹਾਨੂੰ ਦੇਖ ਕੇ ਰਾਜੀ ਨਹੀਂ, ਥੂ ਥੂ ਕਰਦੇ ਨੇ ਹੱਥਾਂ ਚਾਰ। ਤੁਹਾਨੂੰ ਹੁਣ ਵੋਟਾਂ ਨਹੀਂ ਪੈਂਦੀਆਂ ਸੌ ਸਾਲ ਸਾਲ ਪੁਰਾਣੀ ਪਾਰਟੀ ਨੂੰ, ਅਕਾਲੀ ਦਲ ਨੂੰ ਤੁਸੀਂ ਦਾਗ ਲਾ ਦਿੱਤਾ। ਕਿੰਨੇ ਤੁਸੀਂ ਜਿਹੜੇ ਬੰਦੇ ਸੀ ਅਕਾਲੀ ਦਲ ਦੇ ਵਿੱਚ, ਜਿਹੜੇ ਕਿ ਉਹਨਾਂ ਦੀ ਜ਼ਮੀਰਾਂ ਮਾਰ ਦਿੱਤੀਆਂ। ਅਕਾਲੀ ਦਲ ਦੇ ਵਿੱਚ ਤੁਸੀਂ ਬੰਦਿਆਂ ਨੂੰ ਜਿਹੜਾ ਹੈਗਾ ਕਾਤਲ ਕਰ ਕੀਤੇ ਹੋਏ ਨੇ ਜਾਂ ਕਰਵਾਏ ਹੋਏ ਨੇ। ਦੱਸੋ ਕਿੰਨੇ ਬੰਦੇ ਸੀ ਅਕਾਲੀ ਦਲ ਦੇ ਵਿੱਚ? ਸਾਰੇ ਬੰਦਿਆਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਉਸ ਟਾਈਮ ਵਰਤਿਆ, ਗੁਰਚਰਨ ਸਿੰਘ ਟੌਹੜੇ ਨੂੰ ਵਰਤਿਆ, ਲੌਂਗੋਵਾਲ ਨੂੰ ਵਰਤਿਆ, ਰਾਮੂਵਾਲ ਨੂੰ ਵਰਤਿਆ, ਸਾਰਿਆਂ ਨੂੰ ਵਰਤਿਆ। ਤੁਸੀਂ ਸਾਰਿਆਂ ਨੂੰ ਵਰਤ ਕੇ ਤੁਸੀਂ ਪਰੇ ਸਿੱਟ ਦਿੱਤਾ। ਅੱਜ ਜੇ ਤੁਹਾਡੇ ਉਹ ਖਿਲਾਫ ਬੋਲਦੇ ਨੇ ਤੇ ਤੁਹਾਨੂੰ ਅੱਜ ਬੜਾ ਦੁੱਖ ਲੱਗਦਾਗਾ। ਤੇ ਤੁਹਾਡੇ ਕੋਲ ਇੱਕ ਹੀ ਇਸ਼ੂ ਰਹਿ ਗਿਆ, ਭਾਈ ਅਮ੍ਰਿਤਪਾਲ ਸਿੰਘ ਥਾਣੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲੈ ਕੇ ਵਗ ਗਿਆ, ਕਹਿੰਦਾ ਉਹ ਬੰਦੀ ਸਿੰਘ ਨਹੀਂ ਹੋ ਸਕਦਾ। ਤੁਸੀਂ ਚਿੱਟਾ ਵੇਚੋ, ਚਿੱਟੇ ਦੇ ਪਰਚੇ ਪੈਣ ਤੁਹਾਡੇ ਤੇ, ਤੇ ਤੁਸੀਂ ਜੇਲ੍ਹਾਂ 'ਚ ਜਾਓ, ਤੁਸੀਂ ਬੰਦੀ ਸਿੰਘ ਹੋ ਗਏ ਜੇ ਚਾਰ ਦਿਨ ਜੇਲ੍ਹ ਕੱਟਿਆ ਆ। ਲੋਕਾਂ ਨੇ ਤੁਹਾਡੀ ਅਕਲ ਟਿਕਾਣੇ ਲਿਆ ਦਿੱਤੀ ਆ। ਹੁਣ ਤਾਂ ਬਸ ਕਰ ਜੋ, ਹੁਣ ਤਾਂ ਬਸ ਕਰ ਜੋ। ਭਾਈ ਅਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠਾਗਾ। ਇੱਕ ਮੈਂ ਮਾਫ ਕਰਨਾ ਤੁਸੀਂ, ਇਹ ਕਦੇ ਮੈਂ ਕਿਸੇ ਦੇ ਨਾਲ ਕੰਪੈਰੀਜ਼ਨ ਨਹੀਂ ਕਰਦਾ ਜਾਂ ਕਿਸੇ ਦੇ ਨਾਲ ਜੋੜ ਕੇ ਗੱਲ ਨਹੀਂ ਲਾਉਂਦਾ। ਜਿਸ ਤਰ੍ਹਾਂ ਅੱਜ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਆਹ ਸ਼ਿਵ ਸੈਨਾ ਜਾਂ ਦੂਜੀ ਤੀਜੀ ਸੈਨਾ ਜਿਹੜੀ ਫੋਟੋ ਤੋਂ ਡਰੀ ਜਾਂਦੀ ਆ, ਸੰਤਾਂ ਦੀ ਫੋਟੋ ਤੋਂ, ਫੋਟੋ ਬੈਨ ਕਰਨੀ ਹੈ ਕਹਿੰਦੇ ਜੀ, ਉਹਦੀ ਫੋਟੋ ਨਹੀਂ ਲੱਗਣ ਦੇਣੀ। ਜਿੱਥੇ ਤਸਵੀਰ ਦੇਖ ਲੈਂਦੇ ਆ ਉਹਨਾਂ ਨੂੰ ਚੰਘਿਆੜਾਂ ਨਿਕਲ ਜਾਂਦੀਆਂ ਉਹਨਾਂ ਦੀਆਂ।
ਅੱਜ ਇਹ ਹਾਲ ਤੁਹਾਡਾ ਹੋਇਆ ਪਿਆ। ਅਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਬੰਦ ਪਿਆਗਾ, ਪੱਚੀ ਛੱਬੀ ਸੌ ਕਿਲੋਮੀਟਰ ਦੂਰ ਬੈਠਾਗਾ ਤੇ ਤੁਹਾਨੂੰ ਸੁਪਨਿਆਂ ਦੇ ਵਿੱਚ ਰਾਤ ਨੂੰ ਮੈਨੂੰ ਲੱਗਦਾ ਅਮ੍ਰਿਤਪਾਲ ਤੁਹਾਡੀ ਛਾਤੀ ਤੇ ਚੜ੍ਹ ਜਾਂਦਾ ਆ ਕੇ, ਮੈਨੂੰ ਤਾਂ ਲੱਗਦਾ। ਇਸ ਕਰਕੇ ਤੁਹਾਨੂੰ ਜਿਹੜਾ ਡਰ ਲੱਗੀ ਜਾਂਦਾ ਅਮ੍ਰਿਤਪਾਲ ਤੋਂ, ਕਦੇ ਉਹ ਬਾਹਰ ਨਾ ਆ ਜਾਵੇ। ਇਸ ਕਰਕੇ ਤੁਸੀਂ ਸਾਰਾ ਤਾਣਾ ਬਾਣਾ ਤੁਹਾਡੇ ਜਿਹੜੇ ਆਕਿਆਂ ਨੇ ਉਹ ਬੁਣਿਆ ਹੋਇਆਗਾ ਕਿ ਕਿਵੇਂ ਹੁਣ ਉਹਨੂੰ ਜਿਹੜਾ ਕਿ ਕਾਤਲ ਦੇ ਕੇਸ 'ਚ ਉਲਝਾਈਏ ਅਸੀਂ, ਕਦੇ ਅਮ੍ਰਿਤਪਾਲ ਸਿੰਘ ਬਾਹਰ ਨਾ ਆ ਜਾਵੇ। ਅੱਜ ਇਹ ਵੱਡੇ ਪੰਥ ਦੇ ਠੇਕੇਦਾਰ ਬਣੇ ਹੋਏ ਨੇ ਕਿ ਇਹਨਾਂ ਨੇ ਠੇਕਾ ਲੈ ਲਿਆ ਵੀ ਅਸੀਂ ਸਿੱਖ ਕੌਮ ਦੇ ਵੱਡੇ ਅਸੀਂ ਆਕੇ ਆ, ਸਾਥੋਂ ਬਿਨਾਂ ਤਾਂ ਸਿੱਖ ਕੌਮ ਅਧੂਰੀ ਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣ ਜਿੰਨੇ ਮੱਚਦੇ ਨੇ ਅਮ੍ਰਿਤਪਾਲ ਸਿੰਘ ਦੇ ਨਾਂ ਤੋਂ, ਅੱਜ ਮਜੀਠੀਏ ਦੇ ਹੱਕ 'ਚ ਜਿਹੜੇ ਜਿੰਨੇ ਭਾਈ ਅਮ੍ਰਿਤਪਾਲ ਸਿੰਘ ਵਿਰੋਧੀ ਨੇ ਸਾਰੇ ਇਕੱਠੇ ਹੋ ਜਾਣਗੇ। ਗਿੱਦੜ, ਬਘਿਆੜ, ਬਿੱਲੇ, ਜਿੰਨੀਆਂ ਕਾਟਮਾਂ, ਕਤੂਰੇ, ਮੈਂ ਸਾਰਾ ਕੁਝ, ਨਿਉਲੇ, ਜਿੰਨੀਆਂ ਜਿਹੜੇ ਨਿਕਲਣਗੇ ਸੱਪ, ਸਾਰੇ ਇਕੱਠੇ ਹੋ ਜਾਣਗੇ, ਅੱਜ ਉਹਦੇ ਹੱਕ 'ਚ ਬੋਲਣਗੇ। ਜਿਹੜੇ ਮਜੀਠੀਏ ਨੂੰ ਗਾਲਾਂ ਦਿੰਦੇ ਸੀ ਕੱਲ੍ਹ, ਉਹ ਅੱਜ ਤੁਸੀਂ ਹੱਕ 'ਚ ਬੋਲਦੇ ਦੇਖੋਗੇ ਮਜੀਠੀਏ ਦੇ ਜੀ ਬੜਾ ਵੱਡਾ ਮਾਰਕਾ ਮਾਰਤਾ ਜੀ ਮਜੀਠੀਏ ਨੇ, ਅਮ੍ਰਿਤਪਾਲ ਸਿੰਘ ਨੂੰ ਕਹਿਤਾ ਕਿ ਉਹ ਬੰਦੀ ਸਿੰਘ ਨਹੀਂ ਹੋ ਸਕਦਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਇਹਨਾਂ ਨੂੰ ਲੋਕਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਿਹੜਾ ਕਮੈਂਟਾਂ ਦੇ ਵਿੱਚ ਜਵਾਬ ਦੇ ਦਿਆ ਕਰੋ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।